ਦੇਖੋ, ਵਕਾਰੀ ਸੀਟ ਹੈਗੀ ਆ ਠੱਗਾਂ ਵਾਸਤੇ, ਸਾਡੇ ਵਾਸਤੇ ਨਾ ਸਾਡਾ ਤਾਂ ਸਹਿਯੋਗ ਆ, ਸਾਡਾ ਪਰਿਵਾਰ ਹੈ।
ਮਾਈਕ ਥੱਲੇ।
ਪਰਿਵਾਰ ਦੇ ਵਿੱਚ ਨਾ ਜਿਹੜਾ ਹੁੰਦਾ ਵਾ ਉਹ ਸਹਿਯੋਗ ਜਦੋਂ ਆਪ ਮਿਲਦਾ, ਉਹ ਵਕਾਰ ਨਹੀਂ ਬਣਾਈਦਾ ਹੁੰਦਾ। ਵਕਾਰ ਤਾਂ ਨਹੀਂ ਬਣਾਈਦਾ, ਇਹ ਲੋਕਾਂ ਨੇ ਕੱਲ ਚਿੱਟਾ ਵੰਡਿਆ, ਇਹ ਲੋਕਾਂ ਨੇ ਕੱਲ ਨਾਰਕੋਟਿਕ ਸਾਰੇ ਵੰਡੇ, ਇਹਨਾਂ ਨੇ ਪੈਸਾ ਵੰਡਿਆ, ਇਹਨਾਂ ਨੇ ਸੂਟ ਵੰਡ ਲਏ, ਇਹਨਾਂ ਨੇ ਉਹ ਕਹਿੰਦੇ ਆ ਬੈਗ ਵੰਡ ਲਏ, ਇਹਨਾਂ ਨੇ ਪਤਾ ਨਹੀਂ ਕਿਆ ਕਿਆ ਵੰਡਤਾ ਇਹਨਾਂ, ਸਭ ਕੁਝ ਵੰਡਤਾ ਇਹਨਾਂ ਨੇ। ਜਿਹੜੇ ਕਹਿੰਦੇ ਸੀਗੇ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵੰਡਦੇ ਫਿਰਦੇ ਆ। ਸੋ ਮੇਰੀ ਬੇਨਤੀ ਹੈ, ਸਾਡੇ ਵਾਸਤੇ ਵਕਾਰ ਨਹੀਂ, ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ, ਇਹ ਲੋਕ ਲੜਾਈ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਿਰਦਾਰ ਵਾਲੇ ਨੇ। ਸੋ ਜਿਹੜਾ ਕਿਰਦਾਰ ਹੈਗਾ ਵਾ, ਮਜੀਠੀਆ ਸਾਹਿਬ ਨੇ ਕਿਰਦਾਰ ਦਿਖਾਇਆ ਹੈਗਾ ਵਾ, ਉਹ ਗਲਤ ਹੈਗਾ ਤੇ ਸਾਬਤ ਕਰ ਦੇਣ, ਜੇ ਠੀਕ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਕਿਰਦਾਰ ਹੀ ਇਦਾਂ ਦਾ। ਮੈਂ ਉਹਦੇ ਤਰੀਕੇ ਨਾਲ ਦੇਖੋ, ਮੇਰਾ ਆਪਣਾ ਘਰ ਹੈ, ਮੇਰਾ ਆਪਣਾ ਬੂਥ ਹੈ ਤੇ ਅੱਜ ਜਿਹੜੀ ਵੋਟ ਪਾਉਣਾ ਹੈ, ਮੇਰਾ ਸੁਭਾਅ ਇੱਥੇ ਇਲਾਕੇ 'ਚ ਮੈਂ ਸਭ ਦਾ ਧੰਨਵਾਦ ਕਰਦਾ ਕਿਉਂਕਿ ਬੜਾ ਅੱਛਾ ਰਿਸਪਾਂਸ ਮਿਲ ਰਿਹਾ ਹੈਗਾ, ਸਾਰੇ ਬਹੁਤ ਅੱਛਾ ਲੱਗ ਰਿਹਾ ਹੈਗਾ।
ਨਹੀਂ,
ਔਰ ਵੋਟ ਪਾਉਣ ਦਾ ਅੱਜ ਜਿਹੜਾ ਨਾ ਥੋੜਾ ਜਿਹਾ ਕਹਿੰਦੇ ਆ ਹਿੰਮਤ ਐਕਸਟਰਾ ਹੋ ਰਹੀ ਹੈ ਕਿ ਕਿਉਂਕਿ ਆਪ ਹੀ ਕੈਂਡੀਡੇਟ ਆ ਤੇ ਆਪ ਹੀ ਕੈਂਡੀਡੇਟ ਦੇ ਹੋਣ ਦੇ ਨਾਤੇ ਆਪ ਵੋਟ ਪਾਣਾ, ਆਪਣੇ ਬੂਥ ਵਿੱਚ ਪਾਣਾ। ਮੈਂ ਤਾਂ ਉਹ ਈਸ਼ਵਰ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਕਿ ਇੰਨਾ ਮੈਨੂੰ ਇੱਥੇ ਤੱਕ ਪਹੁੰਚਾਇਆ ਹੈਗਾ। ਜਿਹੜਾ ਮੈਂ ਤਾਂ ਧੰਨਵਾਦ ਕਰਦਾ ਸਾਰੇ।
ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਸ ਵਕਤ ਮੁਕਾਬਲਾ ਜਿਹੜਾ ਹੈ ਉਹ ਅਕਾਲੀ ਦਲ ਉਸ ਮੁਕਾਬਲੇ 'ਚ ਹੈਗੀ ਹੈ?
ਦੇਖੋ, ਵਕਾਰੀ ਸੀਟ ਹੈਗੀ ਆ ਠੱਗਾਂ ਵਾਸਤੇ, ਸਾਡੇ ਵਾਸਤੇ ਨਾ ਸਾਡਾ ਤਾਂ ਸਹਿਯੋਗ ਆ, ਸਾਡਾ ਪਰਿਵਾਰ ਹੈ।
ਮਾਈਕ ਥੱਲੇ।
ਪਰਿਵਾਰ ਦੇ ਵਿੱਚ ਨਾ ਜਿਹੜਾ ਹੁੰਦਾ ਵਾ ਉਹ ਸਹਿਯੋਗ ਜਦੋਂ ਆਪ ਮਿਲਦਾ, ਉਹ ਵਕਾਰ ਨਹੀਂ ਬਣਾਈਦਾ ਹੁੰਦਾ। ਵਕਾਰ ਤਾਂ ਨਹੀਂ ਬਣਾਈਦਾ, ਇਹ ਲੋਕਾਂ ਨੇ ਕੱਲ ਚਿੱਟਾ ਵੰਡਿਆ, ਇਹ ਲੋਕਾਂ ਨੇ ਕੱਲ ਨਾਰਕੋਟਿਕ ਸਾਰੇ ਵੰਡੇ, ਇਹਨਾਂ ਨੇ ਪੈਸਾ ਵੰਡਿਆ, ਇਹਨਾਂ ਨੇ ਸੂਟ ਵੰਡ ਲਏ, ਇਹਨਾਂ ਨੇ ਉਹ ਕਹਿੰਦੇ ਆ ਬੈਗ ਵੰਡ ਲਏ, ਇਹਨਾਂ ਨੇ ਪਤਾ ਨਹੀਂ ਕਿਆ ਕਿਆ ਵੰਡਤਾ ਇਹਨਾਂ, ਸਭ ਕੁਝ ਵੰਡਤਾ ਇਹਨਾਂ ਨੇ। ਜਿਹੜੇ ਕਹਿੰਦੇ ਸੀਗੇ ਯੁੱਧ ਨਸ਼ਿਆਂ ਵਿਰੁੱਧ, ਨਸ਼ੇ ਵੰਡਦੇ ਫਿਰਦੇ ਆ। ਸੋ ਮੇਰੀ ਬੇਨਤੀ ਹੈ, ਸਾਡੇ ਵਾਸਤੇ ਵਕਾਰ ਨਹੀਂ, ਸਾਡੇ ਵਾਸਤੇ ਜਿਹੜੀ ਲੜਾਈ ਹੈ ਨਾ, ਇਹ ਲੋਕ ਲੜਾਈ ਅਸੀਂ।
Ghumman ਸਾਹਿਬ,
ਹਾਂਜੀ,
ਜਿਹੜੀਆਂ ਕੱਲ ਤਸਵੀਰਾਂ ਵਾਇਰਲ ਹੋਈਆਂ ਨੇ, ਉਹਨਾਂ ਦੇ ਉੱਪਰ ਕੀ ਪ੍ਰਤੀਕਰਮ ਆ ਤੁਹਾਡਾ?
ਕਿਹੜੀਆਂ ਤਸਵੀਰਾਂ ਹੋਈਆਂ?
ਬਿਕਰਮ ਮਜੀਠੀਆ ਦੇ ਪੇਜ ਦੇ ਉੱਪਰ ਜਿਹੜੀਆਂ ਤਸਵੀਰਾਂ ਦਾ ਵਾਇਰਲ ਹੋਇਆ।
ਦੇਖੋ, ਗੱਲ ਏਦਾਂ, ਰਵਜੋਤ ਜਿਹੜਾ ਉਹ ਤਾਂ ਕਿਰਦਾਰ ਦਿਖਾਉਂਦਾ ਆਮ ਆਦਮੀ ਪਾਰਟੀ ਦਾ ਕਿ ਇਹ ਸਾਰੇ ਮੰਤਰੀ ਇਦਾਂ ਦੇ ਕਿਰਦਾਰ ਵਾਲੇ ਨੇ। ਸੋ ਜਿਹੜਾ ਕਿਰਦਾਰ ਹੈਗਾ ਵਾ, ਮਜੀਠੀਆ ਸਾਹਿਬ ਨੇ ਕਿਰਦਾਰ ਦਿਖਾਇਆ ਹੈਗਾ ਵਾ, ਉਹ ਗਲਤ ਹੈਗਾ ਤੇ ਸਾਬਤ ਕਰ ਦੇਣ, ਜੇ ਠੀਕ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਕਿਰਦਾਰ ਹੀ ਇਦਾਂ ਦਾ। ਮੈਂ ਉਹਦੇ ਤਰੀਕੇ ਨਾਲ
ਨਹੀਂ ਘੁੰਮਣ ਸਰ, ਹਰ ਵਾਰੀ ਜਿਹੜਾ ਹੈ ਉਹ ਜਾ ਕੇ ਕਚਹਿਰੀ ਦੇ ਵਿੱਚ ਕੇਸ ਲੜੇ ਨੇ, ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਕਿੰਨਾ ਕੁ ਲੱਗਦਾ ਹੈ ਕੇਸ ਤੁਹਾਡੇ ਪੱਖ 'ਚ ਉਤਰੇਗਾ?
100% ਕੇਸ ਸਾਰੇ ਜਿੱਤੇ ਨੇ ਆਪਾਂ, ਜੇ ਉਹ ਕੇਸ ਜਿੱਤੇ ਆ ਤੇ ਵਾਹਿਗੁਰੂ ਰੱਬ ਈਸ਼ਵਰ ਆ ਵੀ।
ਲੇਕਿਨ ਖਬਰਾਂ ਦੇ ਵਿੱਚ ਇਹ ਵੀ ਆ ਰਿਹਾ ਅਕਾਲੀ ਦਲ ਕਿਤੇ ਲੜਾਈ ਦੇ ਵਿੱਚ ਨਹੀਂ ਹੈ, ਤੁਸੀਂ ਉਹਦੀ ਵੀ ਖਿਲਾਫਤ ਕੀਤੀ ਸੀ ਕੱਲ।
ਕਿਹੜੀ
ਜਿਹੜੀ ਖਬਰਾਂ ਦੇ ਵਿੱਚ ਆ ਰਿਹਾ ਕਿ ਅਕਾਲੀ ਦਲ ਲੜਾਈ ਦੇ ਵਿੱਚ ਨਹੀਂ ਹੈ।
ਉਹ ਪੇਡ ਨਿਊਜ਼ ਸੀ? ਮੈਂ ਇੱਕ ਠਹਿਰ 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 ਠਹਿਰ, ਮੈਨੂੰ ਜਵਾਬ ਦੇ ਦਿਓ ਜੀ। ਉਹ ਮੈਂ ਰਿਕਾਰਡਿੰਗ ਦਿਖਾਤੀ, ਉਸੇ ਮੀਡੀਆ ਦਾ ਬੰਦਾ ਕਹਿ ਰਿਹਾ ਜੀ ਇਹਨਾਂ ਨੇ 10 ਲੱਖ ਰੁਪਇਆ ਕੇ ਪਤਾ ਨਹੀਂ ਕਿੰਨੇ ਲੱਖ ਰੁਪਇਆ ਲੈ ਕੇ ਖਬਰ ਛਾਪੀ ਹੈ। ਜੇ ਮੀਡੀਆ ਵਿਕਾਊ ਹੋ ਗਿਆ ਤਾਂ ਡੈਮੋਕ੍ਰੇਸੀ ਕਿੱਥੇ ਗਈ? ਸਭ ਤੋਂ ਸਟਰੋਂਗੈਸਟ ਪਿਲਰ ਕੌਣ ਹੈ ਡੈਮੋਕ੍ਰੇਸੀ ਦਾ? ਮੀਡੀਆ।
ਅੱਜ ਦੀ ਡੇਟ ਦੇ ਵਿੱਚ ਉਹਨਾਂ ਨੇ ਰਿਕਾਰਡਿੰਗ ਮੈਂ ਤੁਹਾਨੂੰ ਕੋਈ ਦੁਬਾਰਾ ਸੁਣਾ ਸਕਦਾ, ਵੈਸੇ ਤਾਂ ਮੈਂ ਉਦੋਂ ਸੁਣਾਤੀ, ਮੇਰੇ ਪੇਜ ਤੇ ਪਈ ਹੋਈ ਹੈ। ਇੱਕ ਪ੍ਰੈਸ ਰਿਪੋਰਟਰ ਕਹਿ ਰਿਹਾ ਕਿ ਆਹ ਫਲਾਣਾ ਜਿਹੜੀ ਲਾਈ ਹੈਗੀ ਹੈ, ਉਹਨੇ ਪੈਸੇ ਲੈ ਕੇ ਲਾਈ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ? ਜਦਕਿ ਜਿਹੜਾ ਦੋ ਮੀਡੀਆ ਸੀਗੀਆਂ, ਉਹਨਾਂ ਦੇ ਐਫ ਰਜਿਸਟਰ ਕਰਾਤੀ ਕਿਉਂਕਿ ਝੂਠੀਆਂ ਸੀਗੀਆਂ। ਹੁਣ ਇਹ 'ਚ ਕਰਾਉਣ ਵਾਲਾ ਕੌਣ ਹੈ? ਇਹਨੂੰ ਮੈਨੀਪੂਲੇਟ ਕਰਨ ਵਾਲਾ ਕੌਣ ਹੈ? ਸੰਜੀਵ ਅਰੋੜੇ ਦਾ ਆਪਣਾ ਪੀਏ, ਆਪਣਾ ਅਕਾਊਂਟੈਂਟ, ਉਹੀ ਆਪਣੀ ਕੰਪਨੀ ਚਲਾਉਂਦਾ, ਉਹੀ ਵਾਲੀ ਨੈਗੇਟਿਵ ਜਿਹੜੇ ਹੈਗੇ ਆ ਭੇਜੀ ਜਾਂਦਾ ਹੈਗਾ, ਜੋ ਵੀ ਇਹਨੂੰ ਕਹਿੰਦੇ ਹੈਗੇ ਖਬਰਾਂ ਜੀ। ਸੋ ਇਹਨਾਂ ਵਾਸਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਇਹ ਝੂਠ ਦਾ ਪੁਲੰਦਾ ਹੈਗਾ।
ਘੁੰਮਣ ਸਾਹਿਬ, ਚੋਣਾਂ ਨੂੰ Bharat Bhushan Ashu ਵਰਸਸ ਸੰਜੀਵ ਅਰੋੜਾ ਬਣਾ ਕੇ ਦੇਖਿਆ ਜਾਂਦਾ।
ਇਹ ਤਾਂ ਦੋਨੋਂ ਇਕੱਠੇ ਰਲੇ ਹੋਏ ਆ, ਜੋ ਮਰਜ਼ੀ ਬਣਾਈ ਜਾਣ, ਇਹ ਤਾਂ ਗੱਲ ਜੋ ਮਰਜ਼ੀ ਕਰੀ ਜਾਣ। ਲੜਾਈ ਤਾਂ ਜਿਹੜੀ ਹੈਗੀ ਇਹਨਾਂ ਦੋਨਾਂ ਦੀ ਹੈ, ਚੌਥੇ ਤੇ ਤੀਜੇ ਨੰਬਰ ਵਾਲੀ। ਸੋ ਮੈਂ ਇਹਨਾਂ ਵਾਸਤੇ ਨਹੀਂ ਕਹਿੰਦਾ, ਮੈਂ ਤਾਂ ਰੱਬ ਵਾਲੀ ਗੱਲ ਕਰਦਾ ਕਿ ਵੋਟਾਂ ਪਾਉਣ ਚੱਲੀਏ ਆਪਾਂ। ਮੇਰੀ ਬੇਨਤੀ।
ਬਿਲਕੁਲ।